ਦੋਸਤੋ, ਅੱਜ ਜਰਗ ਪਹੁੰਚੇ ਸੀ ਬੱਕਰੀਆਂ ਦੇ ਮੇਲੇ ਤੇ। ਇੱਥੇ ਨਾ ਬਾਈ ਰਿਆਸਤ ਤੇ Gurdit goat farm, ਇਹਨਾਂ ਨੇ ਬਈ ਮਾਲ ਖਰੀਦਿਆ ਪੱਠਾਂ, ਤੇ ਇਹਨਾਂ ਨਾਲ ਸਾਰੀ ਗੱਲਬਾਤ ਤੁਹਾਡੀ ਵੀਡੀਓ ਦੇ ਵਿੱਚ ਕਰਾਵਾਂਗੇ, ਤਾਂ ਵੀਡੀਓ ਐਂਡ ਤੱਕ ਦੇਖਿਓ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਮਾਲ ਬਹੁਤ ਕੁਆਲਿਟੀਦਾਰ, ਵੱਡੇ ਵੱਡੇ ਕੰਨਾਂ ਵਾਲੀਆਂ ਬੱਕਰੀਆਂ ਤੇ ਪੱਠਾਂ ਜਿਹੜੀਆਂ ਉਹ ਖਰੀਦੀਆਂ ਨੇ, ਤੇ ਪੁੱਛਦੇ ਆ ਵੀ Farm 'ਚ ਰੱਖਣ ਖਾਤਰ ਖਰੀਦੀਆਂ ਨੇ ਜਾਂ ਕੋਈ ਆਰਡਰ ਸੀਗਾ, ਕੀ ਗੱਲਬਾਤ ਸੀ, ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗੂ। ਇਹ ਜਾਣੀਆਂ ਨੇ Gurdit goat farm ਤੇ। ਆਜੋ ਗੱਲਬਾਤ ਤੁਹਾਡੀ ਕਰਾਉਂਦੇ ਆ, ਸਾਰੀ ਵੀਡੀਓ ਦੇ ਵਿੱਚ ਬਣੇ ਰਹੋ।
ਹਾਂਜੀ ਵੀਰੇ ਦੋਸਤੋ, ਆਪਾਂ ਖੜੇ ਹਾਂ ਅੱਜ ਮੇਲੇ ਜਰਗ ਦੇ, ਜਿੱਥੇ ਸੀਤਲਾ ਮਾਤਾ ਦਾ ਮੇਲਾ ਭਰਦਾ ਹਰ ਸਾਲ ਦੀ ਤਰ੍ਹਾਂ, ਕਿਉਂਕਿ ਬਹੁਤ ਵਧੀਆ ਆਨੰਦ ਮਾਣ ਰਹੀ ਹੈ ਦੁਨੀਆ ਮੇਲੇ ਦਾ, ਬਹੁਤ ਮਾਲ ਪਹੁੰਚਿਆ ਹੋਇਆ। ਆਪਾਂ ਖੜੇ ਹਾਂ ਅੱਜ ਰਿਆਸਤ ਲਈ, ਜੋ ਵਪਾਰੀ ਹੈ ਆਪਣਾ ਮਹਾਨ ਵਪਾਰੀ ਹੈ, ਆਪਣੇ ਪੰਜਾਬ ਦਾ ਚੋਟੀ ਦਾ ਵਪਾਰੀ ਹੈ, ਹਿੰਦੁਸਤਾਨ ਦਾ ਹਰ ਮੰਡੀ ਦਾ ਸ਼ਿੰਗਾਰ ਹੈ ਤੇ ਪੂਰਾ ਇਹਨੂੰ ਬੱਕਰੀਆਂ ਦਾ ਇੰਤਜ਼ਾਰ ਹੈ।
ਅਸਬਾ ਨਿਗਾਹ ਰੱਖ ਥੋੜਾ।
ਤੇ ਅੱਜ ਉਹਦੇ ਨਾਲ ਦੋ ਚਾਰ ਆਪਾਂ ਗੱਲਾਂ ਕਰਦੇ ਹਾਂ। ਹਾਂਜੀ ਰਿਆਸਤ ਜੀ, ਕੀ ਕੁਝ ਖਰੀਦਾ ਕਰਿਆ ਅੱਜ?
ਅੱਜ ਮਾਸ਼ਾਅੱਲਾ ਤੇਰੇ ਸਾਹਮਣੇ ਹੀ ਆ, ਟੌਪ ਕੁਆਲਿਟੀ ਦੀਆਂ ਪੱਠਾਂ ਆਪਾਂ ਜਿਹੜੀਆਂ ਮੰਡੀ ਇੱਥੋਂ ਮੇਲੇ ਦੀਆਂ ਸਭ ਛਾਂਟਦੀਆਂ, ਕੋਈ ਪੱਠ ਇੱਕ ਵੀ ਨਹੀਂ ਜਾਣ ਦਿੱਤੀ।
ਅੱਛਾ ਜੀ,
ਯਾਨੀ ਕਿ
ਬਾਈ ਨੇ ਅੱਜ ਜਾ ਕੇ ਮਾਰ ਕੇ ਥਾਪੀ, ਜਿੰਨਾ ਮਾਲ ਤੀ ਮੇਲੇ ਦੇ ਵਿੱਚ ਟੌਪ ਕੁਆਲਿਟੀ ਦਾ ਸਾਰਾ ਛਾਂਟ ਕੇ ਮੇਲੇ ਦੇ ਵਿੱਚੋਂ ਕੱਢ ਲਿਆ ਤੇ ਪੱਠਾਂ ਇੰਨੀਆਂ ਮਹਿੰਗੀਆਂ ਖਰੀਦੀਆਂ, ਮੈਂ ਹੱਦ ਮੰਨ ਗਿਆ।
ਹੂੰ ਹੂੰ
ਇਹ ਗੱਲ ਕੀ ਹੋਈ ਅੱਜ?
ਗੱਲ ਐ, ਆਪਣੇ ਕੋਲ ਘੱਟੋ ਘੱਟ ਜੇ ਆਪਾਂ ਦੇਖੇ ਆਰਡਰ ਸਾਡਾ ਲਿਖਿਆ ਹੋਇਆ ਰਾਜੂ ਬਾਈ, ਘੱਟੋ ਘੱਟ ਆਪਣੇ ਕੋਲ 125 ਪੱਠ ਦਾ ਆਰਡਰ ਆਪਣੇ ਕੋਲ।
ਅੱਛਾ ਅੱਛਾ ਜੀ,
ਮਹਾਰਾਸ਼ਟਰ ਵੀ ਜਾਣਾ, ਕੁਛ ਕੇਰਲਾ ਭੇਜਣੀ ਆ 20 ਕੁ ਪੱਠਾਂ, ਕੁਛ ਆਪਣੇ ਹਿਮਾਚਲ ਭੇਜਣੀ ਆ, ਕੁਛ ਆਪਣੇ ਕੀ ਹੁੰਦੇ ਆ ਬੈਂਗਲੌਰ ਭੇਜਣਾ ਆਪਾਂ ਮਾਲ, ਜਿਹੜੀਆਂ ਪੱਠਾਂ।
ਅੱਛਾ ਜੀ, ਅੱਛਾ ਜੀ, ਕੁਛ ਬੰਗਲੌਰ। ਅੱਛਾ ਜੀ,
ਬਾਕੀ ਜਿਹੜੇ ਆਪਣੇ ਕੋਲ ਘੱਟੋ ਘੱਟ 50-60 ਬੱਕਰਿਆਂ ਦਾ ਆਰਡਰ ਆ, ਵੱਡੇ ਬੱਕਰੇ 50-60 ਵੱਡੇ ਬੱਕਰਿਆਂ ਦਾ ਆਰਡਰ ਆ।
ਅੱਛਾ ਜੀ, ਅੱਛਾ ਜੀ,
ਵੱਡੀਆਂ ਜਿਹੜੀਆਂ ਬੱਕਰੀਆਂ ਵਾ ਉਹਦਾ ਆਰਡਰ ਆਪਣੇ ਕੋਲ ਘੱਟ ਆ, 60-70 ਭੇਜਣੀ ਆ ਉਹ, ਯਾਨੀ ਕੁੱਲ ਮਿਲਾ ਕੇ ਆਪਾਂ ਨੂੰ 250-300 ਨਗ ਦਾ ਆਰਡਰ ਹੈਗਾ।
ਅੱਛਾ ਜੀ। ਮੈਂ ਤਾਂ ਤੇਰਾ ਹੈਰਾਨ ਮੰਨ ਗਿਆ ਅੱਜ, ਜਿਹੜੀਆਂ ਪੱਠਾਂ ਇੰਨੀਆਂ ਮਹਿੰਗੀਆਂ ਖਰੀਦੀਆਂ ਨੇ ਤੇ ਇਹ ਕਿੱਧਰ ਭੇਜੇਗਾ, ਕਿਵੇਂ ਰੁਪਈਏ ਪੂਰੇ ਕਰੇਗਾ ਤੂੰ?
ਹਾਂ, ਉਹ ਬਾਈ ਸਾਹਿਬ ਵਿਕਦਾ ਹੈ ਜਗ੍ਹਾ ਖੂਨ ਵਿਕਦਾ, ਪਤਾ ਕੀ ਚੱਕਰ ਆ, ਜਾਤ ਵਿਕਦੀ ਹੈ।
ਕੋਈ 50 ਦੀ ਚੱਕ ਲਈ, ਕੋਈ 60 ਦੀ ਚੱਕ ਲਈ।
ਆਰਡਰ ਆਪਣੇ ਕੋਲ ਜਦ ਪਾਰਟੀ ਅਗਲੀ ਗਾਂਹ ਵਾਲੀ ਰੁਪਈਏ ਭਰਦੀ ਹੈ, ਦੇਖੋ ਆਪਣੇ ਪੰਜਾਬ ਦੇ, ਹਾਂ ਦੇਖੋ ਜੋ ਪੈਸੇ, ਹਾਂ ਆਪਾਂ ਨਾ ਫੜ ਕੇ ਚੀਜ਼ ਲਈਦੀ ਆ ਰਾਜੂ।
ਹਾਂਜੀ, ਮੇਲੇ ਚੋਂ ਚੁੱਕ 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 ਕੇ ਪੱਠਾਂ ਕੱਢ ਲਈਆਂ, ਕਾਲੀਆਂ ਨਾਗਾਂ ਦੀਆਂ ਬੱਚੀਆਂ ਵੀ।
ਸਾਰੀਆਂ ਪੱਠਾਂ ਦੇ ਕਿਤੇ 17 ਇੰਚ ਕੰਨ ਆ, 18 ਇੰਚ ਕੰਨ ਆ, ਔਰ ਉੱਚੇ ਮੱਥੇ 'ਚ ਬਾਈ ਤੋਂ ਆ ਬੱਕਰਾ ਲਿਆ ਦੇ ਲੋ, ਆ ਦੇ ਆ ਦੇਖੋ ਬੱਕਰਾ ਲੈ, ਪੂਰਾ ਜ਼ਬਰਦਸਤ, ਯਾਨੀ ਕੱਲੇ ਕੱਲੇ ਉੱਚੇ ਮੱਥੇ ਵਾਲਾ ਬਾਈ ਤੋਂ ਲਿਆ ਮੈਂ।
ਹਾਂ, ਚੌੜੇ ਕੰਨ ਬਹੁਤ ਨੇ। ਹਾਂਜੀ ਹਾਂਜੀ, ਇਹ ਵੀ ਬਹੁਤ ਵਧੀਆ ਕੁਆਲਿਟੀ ਦਾ ਬੱਕਰਾ ਹੈ। ਇਹ ਉੱਚੇ ਮੱਥੇ ਵਾਲਾ ਜੀ। ਹਾਂ, ਅੱਛਾ, ਕਿ ਕਿੱਥੋਂ ਲਿਆ ਬਈ?
ਆ ਬਾਈ ਖੜਾ ਕੋਲ, ਹਾਂ ਤਾਰੀ ਤੋਂ, ਤਾਰੀ ਤੋਂ, ਤਾਰੀ ਨਾਲੇ ਤੈਨੂੰ ਪਤਾ ਝੁੱਟ ਵੀ ਬਹੁਤ ਲੱਗੀ ਆ ਤਾਰੀ ਦੇ ਨਾਲ।
ਅੱਛਾ, ਤਾਰੀ ਤੋਂ ਲਿਆ। ਤਾਰੀ
ਦੇਖੋ
ਤਾਰੀ ਇਹ ਬੰਦ ਕਰ ਦੇ ਮਾੜੀ ਜੀ।
ਦੇਖੋ ਮਾਲ ਖਰੀਦਣ ਨੂੰ ਰਾਜੂ, ਮਾਲ ਹਰੇਕ ਬੰਦਾ ਨਹੀਂ ਖਰੀਦ ਸਕਦਾ ਐ ਮੇਲੇ ਦੇ ਵਿੱਚੋਂ। ਮੇਲੇ ਦੇ ਵਿੱਚੋਂ ਉਹ ਬੰਦਾ ਮਾਲ ਖਰੀਦ ਸਕਦਾ ਜਿਹਦੀ ਨਿਗਾਹ ਕੰਮ ਕਰਦੀ ਆ। ਹਰੇਕ ਹੀ ਅਗਲਾ ਕਹਿੰਦਾ ਬੱਕਰੀ ਜੇ ਹੁਣ 2-3 ਸਾਲ ਵਪਾਰ ਕਰਕੇ, ਹੁਣ ਸਾਡੀਆਂ ਮੰਡੀਆਂ ਗਾਈਆਂ ਹੋਈਆਂ ਬਾਈ, ਮੰਡੀਆਂ ਗਾਈਆਂ ਹੋਈਆਂ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦਿਆਂ ਨੂੰ, ਹਨਾ, ਧੱਕੇ ਖਾਂਦਿਆਂ ਨੂੰ, ਘਾਟੇ ਵਾਧੇ ਖਾਂਦਿਆਂ ਨੂੰ ਬੜਾ ਟਾਈਮ ਹੋ ਗਿਆ ਆਪਾਂ ਨੂੰ।
ਊਂ ਤਾਂ
ਤੇ ਜੇ ਹੁਣ ਹੀ ਨਾ ਜਾ ਕੇ ਆਪਾਂ ਨਿਗਾਹ ਕੰਮ ਕਰਾਂ, ਆਪਾਂ 100 ਬੱਕਰੀ ਚੋਂ ਚੰਗੀ ਬੱਕਰੀ ਆਪ ਫੜ ਲਈਦੀ ਆ, 100 ਪੱਠ ਚੋਂ ਆਪਦੀ ਚੰਗੀ ਪੱਠ ਫੜ ਲਈਦੀ ਆ। ਹੁਣ ਸਾਰੀਆਂ ਪੱਠਾਂ ਫੜ ਕੇ ਕੋਈ ਬੰਦਾ ਮੇਲੇ ਚੋਂ ਐ ਪਸ਼ੂ ਲੈ ਨਹੀਂ ਸਕਦਾ, ਕਿਉਂਕਿ ਅਗਲੇ ਨੇ ਮੰਗਣਾ ਪਿਓ ਦਾ ਪਿਓ ਮੇਲੇ ਦਾ ਰੇਟ।
ਤਾਂ ਹੀ ਗਰੀਬ ਵਾਲੇ ਨੇ ਗਾਹਾਂ ਫੜਨੀਆਂ ਨੇ ਜੇ ਫੜਦਾ ਯਾਰ।
ਹੁਣ ਮੇਲੇ ਦੇ ਵਿੱਚੋਂ ਮੈਂ ਅਕਸਰ ਕਾਲੇ ਕੇ ਮੇਲਾ ਹੋਇਆ ਜਾਂ ਜਿੰਨੇ ਵੀ ਮੇਲੇ ਆ ਪੰਜਾਬ ਦੇ, ਸਭ ਤੋਂ ਵੱਧ ਯਾਨੀ ਕਿ ਆਪਾਂ ਕਹਿੰਦੇ ਨਹੀਂ ਆਪਦੇ ਮੂੰਹ ਆਪਾਂ ਮਾਲ ਖਰੀਦੀਦਾ। ਔਰ ਬੱਕਰੀਆਂ ਜਿਹੜੀਆਂ ਵਾਜਬ ਰੇਟ ਲਈਦੀਆਂ, ਵਾਜਬ ਰੇਟ ਦੇਈਦੀਆਂ। ਜਿਹੜਾ ਬਾਹਰ ਮਾਲ ਜਾਣਾ ਉਹ ਆਪਣਾ ਥੋੜਾ ਹਾਈ ਜਾਂਦਾ ਵਾ ਗਾਹਕ ਦੇ ਹਿਸਾਬ ਨਾਲ। ਹੁਣ ਜਿਵੇਂ ਆਹ ਪੱਠ ਆ ਆਪਾਂ ਨੇ ਲਈ ਆ, ਇੱਥੋਂ ਹੀ ਲਈ ਆ ਪੱਠ, ਇਹ ਪੱਠ 80-90 ਹਜ਼ਾਰ ਦੀ ਬਾਹਰ ਜਾਊਗੀ।
ਸਹੀ ਗੱਲ ਆ।
ਜਿੰਨੀਆਂ ਕਾਲੀਆਂ ਪੱਠਾਂ
ਇਸ ਪੱਠ ਨੂੰ ਬਾਈ 80-90 ਹਜ਼ਾਰ ਦੀ ਬਾਹਰ ਭੇਜੂਗਾ।
ਆ ਜਾ ਰਹੀ ਆ।
ਇਹ ਕੋਈ ਮਖੌਲ ਵਾਲੀ ਗੱਲ ਨਹੀਂ, ਗੱਲ ਸੱਚੀ ਹੈ।
ਹਾਂ ਹਾਂ,
ਕਿਉਂ ਕਿਸੇ ਨੂੰ ਪਤਾ ਹੈ, ਕੁਛ ਮੈਂ ਇਹਨਾਂ ਦੇ ਨਾਲ ਰਹਿਣਾ, ਮੈਨੂੰ ਪਤਾ ਵੀ ਕਿੱਥੋਂ ਕਿੱਧਰ ਜਾਣਗੀਆਂ।
ਆ ਔਰੰਗਾਬਾਦ ਜਾ ਰਹੀ ਆ।
ਹਰੇਕ ਬੰਦੇ ਨੂੰ ਨਹੀਂ ਪਤਾ ਵੀ ਪੱਠਾਂ ਕਿੱਥੇ ਜਾਣਗੀਆਂ।
ਆ ਬਾਈ ਤੋਂ ਜਿਹੜੀ ਪੱਠ ਰਹੀ ਔਰੰਗਾਬਾਦ ਜਾ ਰਹੀ ਆ, ਇਹਦੇ ਨਾਲ ਆ ਬੱਕਰਾ।
ਹਾਂਜੀ, ਤੇ ਜਿਹੜੇ ਆ ਜਿਹੜੀ ਬਾਈ ਵਿੱਚ ਨੇ ਸਾਡੇ ਪਾਲੀ ਵਿੱਚ, ਬਹੁਤਿਆਂ ਨੂੰ ਪਤਾ ਵੀ ਨਹੀਂ, ਕਿਉਂ ਉਹ ਵਿੱਚ ਵਿਚਾਰਿਆਂ ਨੂੰ ਲੈਣ ਵੇਚਣ ਦਾ
ਹੂੰ
ਨਹੀਂ ਪਤਾ, ਸਹੀ ਗੱਲ।
ਪਤਾ ਨਹੀਂ ਹੁੰਦਾ, ਕਿਉਂਕਿ ਅਗਲਾ ਵੇਚਦਾ ਹੁੰਦਾ। ਚਲੋ ਆਪਣੇ ਘਰਾਂ ਦੀਆਂ ਗਰਜਾਂ ਹੁੰਦੀਆਂ ਨੇ, 2 ਰੁਪਈਆਂ ਦੀ ਆਪਾਂ ਨੂੰ ਲੋੜ ਰਹਿੰਦੀ ਹੈ, ਮਹਿੰਗੀਆਂ ਮੰਦੀਆਂ ਆਪਾਂ ਨੂੰ ਵੇਚਣੀਆਂ ਵੀ ਪੈਂਦੀਆਂ ਨੇ।
ਹੂੰ
ਤੇ ਵੇਚਣ ਵਾਲੇ ਤੇ ਗਾਂ ਬੰਗਲੌਰ, ਕੇਰਲਾ, ਬੀਕਾਨੇਰ ਦਾ ਭੇਜਣ ਵਾਲੇ ਗੁਜਰਾਤ ਆ ਬੈਠੇ ਨੇ।
ਹੂੰ ਦੂਸਰੀ ਗੱਲ ਆ, ਬਾਈ ਨੇ ਨਵਾਂ Farm ਖੋਲਿਆ 12ਵੀਂ ਦੇ ਵਿੱਚ, Gurdit goat farm.
ਤੇ
ਤੁਹਾਨੂੰ ਉੱਥੇ ਵੀ ਰਾਜੂ ਬਾਈ ਵਿਜ਼ਿਟ ਕਰਾਵਾਂਗੇ। ਬਾਈ ਨੇ ਬਹੁਤ ਵਧੀਆ Farm ਵੀ ਅਪਡੇਟ ਕਰ ਲਿਆ ਵਾ।
ਇਹ ਨਹੀਂ ਪਤਾ ਸਾਰੀ ਸਾਰੀ ਰਾਤ ਇਹ ਜਲੰਧਰ ਦੇ ਸਟੇਸ਼ਨ ਤੇ ਬੈਠਾ ਰਹਿੰਦਾ ਵੀ ਕਦ ਗੱਡੀ ਆਊਗੀ, ਕਦ ਮਾਲ ਪਾਵਾਂ ਡੱਬੇ ਦੇ ਵਿੱਚ।
ਸਟੇਸ਼ਨ ਤੇ ਬੈਠੇ ਨਹੀਂ ਦਾ ਚੜ੍ਹਨ ਦੀ ਖਾਤਰ ਕਦੋਂ ਚਾੜਾਂਗੇ, ਡੱਬੇ ਦੇ ਵਿੱਚ ਪਾਵਾਂਗੇ।
ਇਹ ਨਹੀਂ ਪਤਾ ਦੋ ਦੋ ਰਾਤਾਂ ਲੱਗ ਜਾਣ। ਇਹ ਚੀਜ਼ਾਂ ਦਾ ਮੈਨੂੰ ਪਤਾ ਹੈ, ਇਹ ਮਿਹਨਤ ਨੂੰ ਫਲੀਆਂ ਲੱਗਣੀਆਂ ਹੀ ਲੱਗਣੀਆਂ।
ਮਿਹਨਤ ਆ, ਮਿਹਨਤ ਆ ਬਾਈ, ਮਿਹਨਤ।
ਚੱਲਦਾ ਹੀ ਰਾਜੂ ਆਈ ਆ ਬਾਈ ਵਪਾਰ।
ਹਾਂਜੀ,
ਚੰਗਾ ਪਸ਼ੂ ਖਰੀਦਦਾ ਤਾਂ ਕਹਾਂ
ਘੱਟੋ ਘੱਟ ਬਾਈ ਨੂੰ, ਇਹਦੇ ਬਾਈ ਨੂੰ ਖੁਦ ਆਰਡਰ ਆ, 10 ਬੱਕਰੀਆਂ ਇਹਨੇ ਭੇਜਣੀਆਂ ਵਾ। ਇਹ Gurdit goat farm ਨਵਾਂ Farm ਖੋਲਿਆ, ਫਿਰ ਵੀ ਯਾਨੀ ਕਿ ਆ ਸਾਰਾ ਮਾਲ ਜਿਹੜਾ ਪਰਲੇ ਪਾਸੇ ਲੋਹੀਆਂ ਪੱਠਾਂ ਜਿੰਨੀਆਂ ਵੀ ਆ ਦੇਖ ਸਕਦੇ ਹੋ ਤੁਸੀਂ, ਇਹ ਲੋਹੀਆਂ ਪੱਠਾਂ ਇਹਦੇ Farm ਦੀ ਖਾਤਰ ਖਰੀਦੀਆਂ ਗਈਆਂ।
ਹਾਂ ਹਾਂ,
ਆ ਜਿਹੜੀਆਂ ਬੱਕਰੀਆਂ ਵਾ ਸਾਰੀਆਂ ਇਹਦੇ Farm ਦੀ, ਉਹ ਬੱਕਰੇ ਆ ਜਿਹੜੇ ਪੱਠਾਂ ਵਗੈਰਾ ਜਿੰਨੀਆਂ ਇੱਧਰਲੀਆਂ ਕਾਲੀਆਂ, ਇਹ ਪੱਠਾਂ ਮੈਂ ਲੈ ਕੇ ਆ।
ਲੋਹੀ ਯਾਰ ਕਾਲੀਆਂ ਖਰੀਦੇ ਜਾਣੀ ਦੱਸ ਦੇ ਜਾਣੀ, ਇਹ ਗੱਲ ਸਹੀ ਆ ਬਾਈ ਦੀ।
ਹਾਂ, ਜ਼ਿਆਦਾਤਰ ਆ ਜਿਹੜੀ ਚੀਜ਼ ਦੀ ਨਾ, ਜਿਹੜੀ ਚੀਜ਼ ਦੀ ਡਿਮਾਂਡ ਆ ਅਸਲ ਮੈਂ ਉਹ ਅਗਲੇ ਨੂੰ ਦਿਓ।
ਹਾਂ, ਕੇਲਾ ਦੇ ਬੰਦੇ ਖਰੀਦੇ ਆ ਲੋਹੀ,
ਗਾਹਕ ਜਿਹੜੀ ਚੀਜ਼ ਮੰਗਦਾ ਵਾ ਅਗਲੇ ਨੂੰ ਉਹ ਦੇਈਦੀ ਆ, ਐ ਨਹੀਂ ਕਿ ਆਪਦੀ ਮਰਜ਼ੀ ਨਾਲ ਆਪਾਂ ਖਰੀਦ ਕੇ ਭੇਜ ਦਈਦਾ।
ਕਹਿ ਮੈਂ ਹੀ ਤੇ ਅੱਜ ਬਾਈ ਤਾਰੀ ਮੈਂ ਤਾਂ ਇਹਦਾ ਬਹੁਤ ਵਧੀਆ ਧੰਨਵਾਦ ਕਰਦਾ ਬਾਈ ਰਿਆਸਤ ਅਲੀ ਜੀ ਦਾ, ਜੋ ਕਿ ਆਪਣੇ ਪੰਜਾਬ ਦੀਆਂ ਮੰਡੀਆਂ ਦਾ ਸਟੈਪ ਚੱਕੀ ਫਿਰਦਾ ਤੇ ਇੰਨੀ ਵੀ ਹਿੰਮਤ ਬਹੁਤ ਹੈ, ਜਿਹੜਾ ਰੋਜ਼
ਉਹਦਾ ਖਤਮ ਆ ਜਿਹੜਾ ਬੰਦਾ। ਨਾ ਨਾ, ਵਧੀਆ ਗੱਲ ਆ ਯਾਰ, ਪੈਸੇ ਵੀ ਲਾਉਂਦਾ ਯਾਰ,
ਮਾਲਕ ਦੀ ਮਿਹਰ ਆ।
100-100 ਪਸ਼ੂ ਖਰੀਦਣਾ, 100-100 ਪਸ਼ੂ ਖਰੀਦਣਾ ਤੇ ਬਾਹਰ ਭੇਜਣਾ, ਇਹ ਖਾਲੀ ਜੇ ਤੇ ਵਾੜਾ ਨਹੀਂ ਹੈਗਾ,
ਪੈਸੇ ਵੀ ਲਾਉਂਦਾ ਯਾਰ ਮਾਲ। ਸਹੀ ਗੱਲ ਆ, ਪਤਾ
ਹੂੰ
ਹਰੇਕ ਦੇ ਬਾਤ ਦੀ ਵਿੱਦਿਆ ਨਹੀਂ ਹੈਗੀ।
ਹੀ ਨਹੀਂ ਇਹਨੂੰ ਗੱਲ
ਵੀ ਆਰਡਰ ਇਹਨੂੰ ਬੜੇ ਤਕੜੇ ਨੇ, ਬਾਹਰਲੀਆਂ ਸਟੇਟਾਂ 'ਚ ਫੋਨ ਆਉਂਦੇ ਨੇ, 100-100 ਬੱਕਰੀ, 1000-1000 ਬੱਕਰੀ।
ਹਾਂ
ਹੁਣ ਯਾਰ ਇਦੋਂ ਮੋਟੀਆਂ ਖੜੀਆਂ ਨੇ, ਖਰੀਦਦਾ ਨਹੀਂ ਇਹਨੂੰ ਪਤਾ।
ਹੂੰ ਹੂੰ
ਸੜਕ ਬਹੁਤ ਪਤਾ ਨੂੰ ਬੱਕੇ ਯਾਦ ਦਾ ਰੱਖ ਨੂੰ ਥੋੜਾ ਪਤਾ, ਮੂਹਰੇ ਛੱਡ ਤੇ ਤਾਂ ਨਹੀਂ ਪਤਾ ਲੱਗਦਾ ਤੇਰਾ ਕਹਣਾ
ਹਾਂ, ਹਰੇਕ ਨੂੰ ਖਰੀਦਦਾਰੀ ਕਰਨ ਦਾ ਪਤਾ ਨਹੀਂ, ਹਰੇਕ ਨੂੰ
ਤੁਹਾਡੇ ਚੈਨਲ ਦੇ ਜਰੀਏ ਇਹ ਵੀ ਦੱਸਦੇ ਹਾਂ, ਜੇ ਕਿਸੇ ਨੇ ਆਰਡਰ ਦੇਣਾ ਬਾਹਰ ਬੇਝਿਜਕ ਹੋ ਕੇ ਆਪਾਂ ਨੂੰ ਆਰਡਰ ਦੇ ਸਕਦਾ ਵਾ। ਜੇ ਜੀ ਕਸਟਮਰ ਚੀਜ਼ ਮੰਗੂਗਾ ਉਹ ਹਿਸਾਬ ਨਾਲ ਆਪਾਂ ਕਸਟਮਰ ਨੂੰ ਦਵਾਂਗੇ ਚੀਜ਼।
ਇਹਦੇ ਕੋਈ ਸਸਤੀ ਵਾਲਾ ਸਸਤੀ ਲਓ, ਮਹਿੰਗੀ ਵਾਲਾ ਮਹਿੰਗੀ ਲਓ, ਮੇਮਨੇ ਵਾਲਾ ਮੇਮਨੇ ਲਓ, ਬੋਕਾਂ ਵਾਲਾ ਬੋਕ ਲਓ, ਖੱਸੀਆਂ ਵਾਲਾ ਖੱਸੀ ਲਓ, ਸਾਰੇ ਆਰਡਰ ਇਹਦੇ ਲਵੇ ਪੂਰੇ ਨੇ, ਸਾਰੇ ਆਰਡਰ ਪੂਰੇ ਕਰੂਗਾ।
ਹਾਂ, ਆਰਡਰ ਆ ਸਾਰੇ। ਹਜੇ ਤਾਂ ਆਪਾਂ ਹੋਰ ਮਾਲ ਖਰੀਦਣਾ ਇੱਥੋਂ
ਪਸ਼ੂ ਵੀ ਘਰ ਪੂਰਾ ਕਰੂ ਰਾਜੂ।
ਹਰੇਕ ਬੰਦਾ ਚਾਰੇ ਕਲਾ ਸੰਪੂਰਨ ਨਹੀਂ ਕਰ ਸਕਦਾ, ਪਰ ਇਹ ਕਰਦਾ, ਗਰੀਬ ਆਦਮੀ ਦਾ ਫਾਇਦਾ ਵੀ ਕਰਦਾ, ਸਸਤੇ ਵਾਲਿਆਂ ਨੂੰ ਸਸਤੇ ਵੀ ਦਊ, ਚਾਹੇ ਇਹਨੂੰ ਘੱਟ ਹੈ ਚਾਹੇ ਵੱਧ ਹੈ, ਹਰੇਕ ਦੇ ਵੱਸ ਦੀ ਵਿੱਦਿਆ ਨਹੀਂ।
ਬਥੇਰੇ ਬਥੇਰੇ ਕੀਤੇ। ਨਹੀਂ ਸਹੀ ਆ।
ਤੇ ਧੰਨਵਾਦ ਬਾਈ ਰਿਆਸਤ ਜੀ ਦਾ, ਇਹਨਾਂ ਨੇ ਆਰਡਰ ਤਕੜੇ ਨੂੰ ਆਉਣ ਲੱਗ ਗਏ ਵੀ ਦੁਆ ਅੱਜ ਮਾਲਕ ਦੀ ਦੇ ਉੱਤੇ।
ਨਹੀਂ ਨਹੀਂ, ਸ਼ੁਕਰ ਆ ਮਾਲਕ, ਸਹੀ ਗੱਲ ਆ।
ਬਾਕੀ ਤੁਹਾਡਾ ਸਾਡੇ ਚੈਨਲਾਂ ਨੂੰ ਨੰਬਰ ਬੋਲ ਦਿਓ ਜੀ ਦੋ ਵਾਰੀ,
95920 01533, 95920 01533।
ਯਾਰ ਉੱਥੇ ਮਾਲ ਜਾਂਦਾ ਪੂਰਾ ਉਹਨਾਂ ਕੋਲੇ।
ਹਾਂ,
ਦੁਬਾਰਾ ਫੇਰ ਬੋਲਿਓ।
95920 01533, ਜਿਹਨੇ ਵੀ ਸੰਪਰਕ ਕਰਨਾ। ਜਿਹੜਾ ਟਾਈਮ ਆ ਵੀਰੇ ਫੋਨ ਲਾਉਣ ਦਾ ਵੀ, ਕਈ ਵਾਰ ਬੰਦਾ ਮੰਡੀਆਂ ਦੇ ਵਿੱਚ ਕਈ ਵਾਰ ਹੁੰਦੇ ਫੋਨ ਨਹੀਂ ਚੱਕਿਆ ਜਾਂਦਾ।
ਸਿੱਧਾ ਇਹਦੇ ਲਈ ਆਰਡਰ ਕਰੋ।
ਜਿਹਨੇ ਫੋਨ ਲਾਉਣਾ ਘੱਟੋ ਘੱਟ 9:30 ਤੋਂ ਬਾਅਦ ਫੋਨ ਲਾਓ, ਜਾਂ ਸਵੇਰੇ ਜਿਵੇਂ ਐਤਵਾਰ ਨੂੰ ਆਪਾਂ ਵਿਹਲੇ ਹੋਣੇ ਉਦੋਂ ਬੰਦੇ ਨੇ ਗੱਲ ਕਰ ਸਕਦਾ ਟਿਕਾ ਕੇ।
ਇਹ ਬਾਈ ਰਾਤ ਨੂੰ ਅਸੀਂ ਫੋਨ ਸੁਣਦੇ ਆ 9-10 ਵਜੇ ਵਿਹਲੇ ਹੋ ਕੇ, ਵਿਹਲਾ ਦਿਨ ਨੂੰ ਮੈਂ ਵੀ ਨਹੀਂ ਹੁੰਦਾ, ਸਾਡੀ ਡਿਊਟੀ ਇਹਨਾਂ ਦੇ ਨਾਲ ਹੁੰਦੀ ਹੈ, ਕਿਤੇ ਬਕਿਆਤਾ ਕਿਤੇ ਦਬਾਤਾ, ਕਿਤੇ ਅਸੀਂ ਆਪਦਾ ਅੱਡ ਵੀ ਸੌਦਾ ਕਰ ਲੈਂਦੇ ਆ।
ਹਾਂ ਜੀ।
ਚਲੋ ਸਾਡੀ ਸਮੱਸਿਆ ਦੀ ਗੱਲ ਹੈ। ਤੇ ਬਾਈ valaititv, ਤੇਰਾ ਟੀਵੀ ਕੀ ਹੈ? ਅੱਛਾ ਘਰ ਦਾ ਹੀ ਹੈ। ਤੇਰਾ ਬਾਈ Gurdit goat farm, ਤੇਰਾ ਭਾਈ ਉਹੀ ਬਣਾ ਰਿਹਾ। ਤੇ Raju Goat farm Dirba Punjab ਆ ਚੈਨਲ ਮੇਰਾ ਵੀ ਹੈ ਬਾਈ। ਤੇ ਉਹ ਸਭ ਦੇ ਚੈਨਲਾਂ ਤੇ ਵੀ ਜਾਣਾ ਮੈਂ, ਕੋਈ ਵੀਡੀਓ ਬਣਵਾਓ, ਕੋਈ ਆ ਕੇ ਕਲਿੱਪ ਜਾ ਲਾ ਦੋ, ਜਵਾਬ ਕਿਸੇ ਨੂੰ ਨਹੀਂ। ਤੇ Raju Goat farm Dirba Punjab ਮੇਰੇ ਚੈਨਲ ਨੂੰ ਵੀ ਜਰੂਰ ਬਾਈ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਕਿਵੇਂ ਕਹਿੰਦੇ ਨੇ ਉਹ ਕੁੜੀ ਚੋਦਾ, ਮੈਨੂੰ ਨਹੀਂ ਕਹਿਣਾ ਆਉਂਦਾ ਯਾਰ।
ਸਬਸਕ੍ਰਾਈਬ ਕਰਿਆ ਕਰੋ।
ਔਰ ਯਾਰ ਇਹ ਆ ਗਿਆ ਜਸਕਰਨ ਦਾ ਚੇਲਾ, ਕਦੇ ਨਹੀਂ ਰਹਿੰਦਾ ਵਿਹਲਾ, ਇਹ ਬਟਾਊਗਾ ਪੈਸਾ ਧੇਲਾ। ਆ ਜਾ ਉਰੇ,
ਤੇ ਲਾ ਕੌਣ ਆ? ਅਮਰੀਕਾ ਜਾ ਆ, ਅਮਰੀਕਾ ਆਇਆ ਆ।
ਆ ਜਾ ਅਮਰੀਕ ਫਲੇੜੇ ਵਾਲਿਆ।
ਇਹ ਜਿਸ ਕਰਨ ਦਾ ਚੇਲਾ।
ਸਤਿ ਸ੍ਰੀ ਅਕਾਲ।
ਅੱਛਾ,
ਸਬਸਕ੍ਰਾਈਬ ਕਰੋ ਬਾਈ,
ਇੱਧਰ ਆ, ਇੱਧਰ, ਇੱਧਰ ਆ, ਇੱਧਰ, ਇੱਥੇ ਆ, ਇੱਧਰ,
ਇੱਥੇ ਆ ਕੇ ਮਾਰ ਖਾ ਜਾਣਾ ਮੈਂ, ਮੈਨੂੰ ਕਹਿਣਾ ਹੀ ਨਹੀਂ ਆਉਂਦਾ ਬਾਈ।
ਖੁਸ਼ ਹੁੰਦੇ ਨੇ, ਪਤਾ ਤਾਂ ਲੱਗੀ ਜਾਂਦਾ।
ਇੱਧਰ ਆ। ਤੂੰ ਅੱਜ ਪਤਾ ਲੱਗਿਆ ਓਏ।
ਆ ਕੀ ਆ ਪਾਠਾ?
ਆ ਲਈਆਂ ਪੱਠਾਂ ਤੇ 13-13 ਹਜ਼ਾਰ ਨੂੰ।
ਹਾਂ ਕੋਈ ਨਹੀਂ, ਦੇਖਦੇ ਆ ਝੱਟ। ਆ ਜਾ ਅਮਰੀਕ।
ਇਹ ਵੀ ਹੁਣ ਲਈ ਆ?
ਹਾਂਜੀ, ਤੁਹਾਡੇ ਲਵੇ ਆਰਡਰ ਕਿਧਰੋਂ ਆਇਆ?
ਹਾਂ, ਇਹ ਨਹੀਂ, ਇਹ ਤੋਂ ਪਹਿਲਾਂ
ਹਾਂਜੀ,
ਇਹਦਾ
ਕਿੰਨੇ ਕੁ ਆਰਡਰ ਨੇ ਤੇਰੇ ਲਵੇ?
ਮੇਰੇ ਕੋਲ 1000 ਬੱਕਰੇ ਦਾ ਆਰਡਰ ਆ।
ਹੁਣ ਜਾ ਕੇ ਆਇਆ ਮਹਾਰਾਸ਼ਟਰ ਚ
1000 ਬੱਕਰੇ ਦਾ ਅਮਰੀਕ ਦੇ ਲਵੇ ਆਰਡਰ ਹੈ ਜੀ।
ਹਾਂਜੀ, ਛੋਟਿਆਂ ਦੇ।
ਉਹ ਕਿਉਂਕਿ ਜਿਹੜੀ ਆ ਸਾਡੀ ਈਦ ਹੈ,
ਛੋਟੇ ਮੇਮਣੇ ਦਾ।
ਹਾਂਜੀ
2 ਮਿੰਟ, ਆ ਸਾਡੀ ਈਦ 2-1 ਦਿਨਾਂ ਚ ਹੈ, ਈਦ ਤੋਂ ਬਾਅਦ 15 ਦਿਨਾਂ ਤੋਂ ਬਾਅਦ ਪੜਾਕੇ ਪੈ ਜਾਣਗੇ।
ਹੂੰ ਜਾਣੀ ਅਮਰੀਕ ਦੀ ਗੱਡੀ ਨਿਕਲਣੀ
ਉਹ ਸਾਨੂੰ ਪਤਾ ਹੈ, ਇਹਨੂੰ ਪਤਾ ਹੈ। 250-250 ਬੱਕਰੇ ਦਾ ਆਰਡਰ ਹੈ, ਚੰਗੇ ਬੱਕਰਿਆਂ ਦਾ, ਆਂਡਲਾਂ ਦਾ ਵੀ, ਖੱਸੀਆਂ ਦਾ ਵੀ।
ਹਾਂਜੀ ਹਾਂਜੀ।
ਵੀ ਤੁਸੀਂ ਥੋੜਾ ਜਿਹਾ ਇੰਤਜ਼ਾਰ ਦੀਆਂ ਘੜੀਆਂ ਰੱਖੋ, ਸਮਾਈ ਰੱਖੋ, ਕਾਹਲ ਨਾ ਕਰੋ।
ਆ ਲਾ
ਮਾਲ ਕਿਸੇ ਦਾ ਨਹੀਂ ਰੁਕਦਾ, ਮਾਲ ਸਭ ਦਾ ਵਿਕੂਗਾ।
ਜਾਊਗਾ ਜਾਊਗਾ।
ਅੱਜ ਇਹ ਨਾ ਸੋਚੋ ਵੀ ਬੱਕਰਿਆਂ ਨੂੰ ਪੁੱਛਦਾ ਕੋਈ ਨਹੀਂ।
ਨਹੀਂ, ਆਪਾਂ ਕਹਿੰਦੇ ਨਾ ਰਾਜੂ, ਕੱਲੀ ਬਰੀਡ ਦੇ ਪਿੱਛੇ ਜਾਂਦੇ ਆ, ਹਰ ਚੀਜ਼ ਵਿਕਦੀ ਆ।
ਹਾਂ, ਹਰ ਚੀਜ਼ ਵਿਕਦੀ ਹੈ, ਧੋਖੇ 'ਚ ਕਦੇ ਨਾ ਰਹੋ। ਤੁਹਾਡਾ ਬਾਈ ਸੱਚਾ ਹੈ ਰਾਜੂ, ਮੈਂ ਸਭ ਨੂੰ ਗੱਲਾਂ ਸੱਚੀਆਂ ਦੱਸਦਾ। ਬਾਕੀ ਬੈਠਾ ਮੈਂ ਜਿੰਨਾ ਕੁ ਕੁਛ ਮੈਂ ਜਾਣਦਾ ਬੱਕਰੀਆਂ ਬਾਰੇ, ਕੋਈ ਅਣਜਾਣ ਬੰਦਾ ਹੈ, ਮੈਨੂੰ ਅੱਧੀ ਰਾਤ ਫੋਨ ਕਰੋ, ਮੈਂ ਤੁਹਾਡਾ ਅੱਧੀ ਰਾਤ ਵੀ ਫੋਨ ਚੱਕੂੰਗਾ। ਕਿਉਂ ਜੀ?
ਸਹੀ ਹੈ, ਸਹੀ, ਬਿਲਕੁਲ।
ਜੋ ਕੁਛ ਅਣਜਾਣ ਬੰਦੇ ਨੂੰ ਦੱਸਣਾ ਅਸੀਂ ਦੱਸਾਂਗੇ। ਨਹੀਂ ਪਾਲੀ ਤਾਂ ਸਾਡੇ ਭਾਪਲੇ ਵਰਗੇ ਪੁਰਾਣੇ ਨੇ, ਸਾਰਾ ਕੁਛ ਹੀ ਜਾਣਦੇ ਨੇ ਵੀ ਦੇ ਦੇ ਜਰਦੇ ਦੀ ਚੁਟਕੀ। ਚੰਗਾ ਜੀ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਤੇ ਸਾਡੀ ਦੁਆ ਸਲਾਮ ਸਾਡੇ ਰਿਆਸਤ ਅਲੀ ਜੀ ਨੂੰ, ਪੰਜਾਬੀ ਭਾਈਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਸਹੀ ਗੱਲ।
ਹਾਂਜੀ।
ਰਾਜੂ ਭਾਈ ਆ ਬਾਈ।